ਮੇਰੀ ਕੱਲ ਸੁਦਾ ਨਹੀਂ ਇਹ ਦਿਲ ਚੱਟ ਰਹਾ ਜਾ ਬਸੋ ਬਾਰ ਹੋ ਗਿਆ ਤੇਰੇ ਨਾਲ ਪਿਆਰ ਹੋ ਗਿਆ ਤੇਰੇ ਨਾਲ ਪਿਆਰ ਹੋ ਗਿਆ ਕਦੋਂ ਦਾ ਦਿਨਾਰ ਹੋ ਗਿਆ ਬਸੋ ਬਾਰ ਹੋ ਗਿਆ ਤੇਰੇ ਨਾਲ ਪਿਆਰ ਹੋ ਗਿਆ ਤੇਰੇ ਨਾਲ ਪਿਆਰ ਹੋ ਗਿਆ ਮੇਰੀ ਗੱਲ ਸੁਣਦਾ ਨਹੀਂ ਏ ਦਿਲ ਚੰਦ ਰਾਜਾ ਬਸੋ ਬਾਰ ਹੋ ਗਿਆ ਤੇਰੇ ਨਾਲ ਪਿਆਰ ਹੋ ਗਿਆ ਤੇਰੇ ਨਾਲ ਪਿਆਰ ਹੋ ਗਿਆ ਤੁਸੀਂ ਸਾਰੇ ਦਰਸ਼ਕਾਂ ਵੱਲੋਂ ਬੈਠ ਕੇ ਤੁਸੀਂ ਦੇਖੀ ਹੈ ਫਿਲਮ ਐਂਡ ਸਾਡੀ ਜਰਨੀ ਕਿਦਾਂ ਦੀ ਰਹੀ ਆ ਅਸੀਂ ਕੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਵੱਲੋਂ ਸਾਡੇ ਸਭ ਤੋਂ ਪਿਆਰੇ ਮੈਂਬਰ ਹੀ ਬੋਲਣਗੇ ਮੈਮ ਤੁਸੀਂ ਦੱਸੋ ਤੁਹਾਨੂੰ ਕੀ ਫੀਲ ਹੋਇਆ ਮੈਂ پہلا تو نہیں سی جانتی ساری کہانی کی ہے کچھ آ, میری اپنی کوئی مشکلہ سن کہ میں بہت تھوڑے جائم اپنا ہی کام کر کے آ گئی اور آج جو میں بیٹھ کے ہیں کہانی نے پوری طرح بند ہی رکھے میں امید اس کر کے نہیں بیٹھے رہی کہ میرا سین بعد بھی آنا ہے تو وہ ویک کے جانے ہیں یہ ایک وکری قسم دی کہانی ہے ਖਾ ਕੇ ਤੇ ਜੇ ਹੋਰ ਫਿਰ ਮਾਵਿਆ ਇਹ ਜਿਹੜਾ ਸੰਗਠਨ ਜਿਹੜਾ ਬਣਾਉਣ ਵਾਲੇ ਸਾਰੇ ਆਪਾਂ ਕੋਲ ਜ਼ਰੂਰ ਆਂਦੇ ਨੇ ਪਰ ਕੁਝ ਥੋੜੀ ਹੱਟ ਪਈ ਐ ਫਿਰ ਉਹ ਵੀ ਕਰਕੇ ਮੈਨੂੰ ਜ਼ਿਆਦਾ ਚੰਗੀ ਲੱਗ ਰਹੀ ਐ ਬਾਕੀ ਤੇ ਤੁਸੀਂ ਸਾਰੇ ਦਰਸ਼ਕ ਦਰਸ਼ਕਾਂ ਨੂੰ ਦੱਸਣਾ ਐ ਕਿ ਅਸੀਂ ਕੀ ਕੀਤਾ ਤੇ ਕੀ ਨਹੀਂ ਕੀਤਾ ਮੈਂ ਸਭ ਤੋਂ ਪਹਿਲਾਂ ਤਾਂ ਜਨਜੋਤ ਨੂੰ ਆ ਮੁਬਾਰਕਬਾ ਦਿਨੀਆਂ ਜਨੇ ਇਹ ਵਿਸ਼ਾ ਚੁਣਿਆ ਇਸ ਵਿਸ਼ੇ ਨੂੰ ਲੈ ਕੇ ਤੇ ਇਸ ਕੰਮ ਨੂੰ ਇੰਨੇ ਅੱਗੇ ਤੋਰਿਆ ਤੇ ਇਹ ਮੇਰੇ ਕੋਲ ਨੇ ਆ ਵੀਰ ਜੀ ਜਿਨ੍ਹਾਂ ਨੇ ਬਹੁਤ ਸੁਣਾਇਆ ਵੀ ਐ ਲਿਖਿਆ ਵੀ ਬਿਲਕੁਲ हटके ਐ ਆਮ ਕਹਾਣੀਆਂ ਅਸੀਂ ਰੋਜ਼ ਵੇਖਦੇ ਆਂ ਵਧੀਆ ਫਿਲਮਾਂ ਵੇਖਦੇ ਆਂ ਉਹਨਾਂ ਨਾਲੋਂ ਸਾਂਝਾ हटके ਐ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਪਿਆਰ ਕਰਦੀ ਹਾਂ ਬਹੁਤ ਬਧਾਈ ਕੈਨੀਆਂ ਇਹ ਇਹ ਤਾਂ ਹੁਣ ਤੁਹਾਡੇ ਤੇ ਛੱਡੀਆਂ ਤੇ ਤੁਸੀਂ ਦੱਸੋ ਕਿ ਤੁਹਾਨੂੰ ਬਾਤੀਆਂ ਫਿਰਮਾਂ ਦੇ ਨਾਲ ਵਿੱਚ ਕੀ ਫਰਕ ਹੀ ਨਜ਼ਰ ਆਉਂਦਾ ਹੈ ਕਿ ਨਹੀਂ ਮੈਂ ਜਰਦભાઈ ਜਿੰਨੇ ਸੋਹਣੇ ਤਰੀਕੇ ਨਾਲ ਬਾਈ ਨੇ ਲੱਦ ਲਿਖਿਆ ਨੇ ਕਹਾਣੀ ਲਿਖੀ ਹੈ ਕਹਾਣੀ ਟੋਲੀਆ ਸੋਹਣੇ ਵਿੱਚ ਆ ਤੁਸੀਂ ਦਰਸ਼ਾਈ ਕੀ ਹੈ ਦਰਸ਼ਕਾਂ ਤੁਹਾਡੀ ਜਾਂਦਾ ਜਿੱਦਾਂ ਕਿ ਮਤਲਬ ਦੇ ਨਾਲ ਤੇ ਤੁਹਾਡੀ ਕਲਮ ਕੀ ਮਾਇਨੇ ਰੱਖਦੀ ਆ ਕਿਸੇ ਵੀ ਮੇਕਰ ਲਈ ਕਿਸੇ ਵੀ ਡਾਇਰੈਕਟਰ ਲਈ ਫਿਲਮ ਉਹਦਾ ਨਿਆਣਾ ਹੁੰਦਾ ਤੇ ਮੈਨੂੰ ਇਸ ਨਿਆਣੇ ਤੇ ਵੀ ਬਹੁਤ ਮਾਣ ਆ ਜਿੱਦਾਂ ਮੈਨੂੰ ਪਹਿਲੇ ਨਿਆਣਿਆਂ ਤੇ ਬਹੁਤ ਮਾਣ ਆ ਮੈਨੂੰ ਇਸ ਨਿਆਣੇ ਤੇ। ਬਾਕੀ ਮੈਂ ਧੰਨਵਾਦ ਕਰਦਾ ਆਪਣੀ ਸਾਰੀ ਟੀਮ ਦਾ ਕਿਉਂਕਿ ਟੀਮ ਬਿਨਾ ਕੋਈ ਵੀ ਕੋਈ ਵੀ ਫਿਲਮ ਪੋਸੀਬਲ ਨਹੀਂ ਆ ਉਸ ਮਕਾਮ ਤੱਕ ਜੋ ਤੁਸੀਂ ਸੋਚਦੇ ਹੋ ਜੋ ਤੁਸੀਂ ਲਿਖਦੇ ਹੋ ਉਹਨੂੰ ਵਿਜ਼ੂਅਲਾਈਜ਼ ਕਰਨਾ ਟੀਮ ਤੋਂ ਬਿਨਾ ਪੋਸੀਬਲ ਨਹੀਂ ਆ ਮੈਂ ਥੈਂਕਸ ਕਰਦਾ ਰਵੀ ਸਨਾਰਾ ਸਰ ਦਾ ਵੀ ਜੇ ਵਿਜੇ ਸਰ ਦਾ ਜਿਨ੍ਹਾਂ ਨੇ ਪ੍ਰੋਡਕਸ਼ਨ ਨੂੰ ਡਿਜ਼ਾਈਨ ਕੀਤਾ ਤੇ ਆਪਣੇ ਪ੍ਰੋਡਿਊਸਰ ਸਰ ਦਾ ਸਾਰਿਆਂ ਦਾ ਜਿਨ੍ਹਾਂ ਨੇ ਇੱਕ ਕਦੇ ਇਹ ਨਹੀਂ ਪੁੱਛਿਆ ਕਿ ਆਹ ਚੀਜ਼ ਕਿਉਂ ਚਾਹੀਦੀ ਆ ਕਾਦੇ ਲਈ ਚਾਹੀਦੀ ਆ ਸੋ ਮੈਂ ਧੰਨਵਾਦੀ ਆ ਮੈਨੂੰ ਹਰ ਫਿਲਮ ਦੇ ਵਿੱਚ ਇਦਾਂ ਦੇ ਪ੍ਰੋਡਿਊਸਰਸ ਮਿਲਦੇ ਆ ਜਦੋਂ ਜੋ ਮੈਨੂੰ ਇਹ ਨਹੀਂ ਪੁੱਛਦੇ ਕਿ ਕਿੰਨੇ ਦਿਨ ਲਾਉਣੇ ਆ ਤੇਰਾ ਵਿਜ਼ਨ ਕੀ ਆ ਤੂੰ ਇਹਨੂੰ ਤੈਨੂੰ ਆਹ ਚੀਜ਼ ਕਾਦੇ ਲਈ ਚਾਹੀਦੀ ਆ ਸੋ ਮੈਂ ਧੰਨਵਾਦ ਕਰਦਾ ਜੀ ਸਾਰੀ ਟੀਮ ਦਾ ਜੀ ਆਡੀਓ ਲੀਅਰ ਉਦੇ ਕਿਰਦਾਰ ਕਿੰਨੇ ਕਨੇੜੇ ਨੇ ਕਿਰਦਾਰਾਂ ਦਾ ਮੇਰਦਾ ਕਿੰਨਾ ਹੈ ਕਿਰਦਾਰ ਮੇਰੇ ਅੰਦਰੋਂ ਨਿਕਲੇ ਨੇ ਇਥੇ ਤੁਸੀਂ ਨੇੜਤਾ ਦਾ ਅਹਿਸਾਸ ਲਾ ਸਕਿਆ थैंक यू ਆਵੋ ਜੀ ਪਹਿਲਾਂ ਤਾਂ ਬਹੁਤ ਧੰਨਵਾਦ ਸਾਰਿਆਂ ਦਾ ਤੁਸੀਂ ਇੱਥੇ ਆਏ ਤੇ ਬਹੁਤ ਪਿਆਰ ਮਿਲ ਰਿਹਾ ਸਾਰਿਆਂ ਨੂੰ ਤੇ ਜਿਨ੍ਹਾਂ ਜਿਨ੍ਹਾਂ ਫਿਲਮ ਵੇਖੀ ਆ ਬਹੁਤ ਸੋਹਣੇ ਰਿਵਿਊ ਦੇ ਰਹੇ ਆ ਮੇਰੇ ਗੀਤਾਂ ਵਾਂਗੂ ਮੇਰੀ ਫਿਲਮ ਨੂੰ ਬਹੁਤ ਪਿਆਰ ਕਰ ਰਹੇ ਤੇ ਬਹੁਤ ਤੁਹਾਨੂੰ ਦਾ ਥੈਂਕ ਯੂ ਵੈਰੀ ਮਚ ਸਾਰਿਆਂ ਦਾ ਬੀਰ ਭਾਈ ਜੀ ਜਿਹਨੇ ਤੁਸੀਂ ਕਿਰਦਾਰ ਨਭਾਇਆ ਹੈ ਜਿਹੜਾ ਲੈ ਕੇ ਪੰਜਾਬ ਵਾਲਾ ਜਿਹੜਾ ਸਾਰਾ ਸੀਕਵੈਂਸ ਹੈ ਉਸੇ ਵੀ ਕਦੇ ਆਪਣੇ ਬਜ਼ੁਰਗਾ ਤੋਂ ਦਾਦਾ ਜੀ ਦਾਦੀ ਜੀ ਉਹਨਾਂ ਤੋਂ ਜੀ ਇਹ ਕੰਮ ਬਿਲਕੁਲ ਸਾਹੀ ਸੁਣਦੇ ਰਹੇ ਸਾਰੀ ਇਕਧਾੜੀਆਂ ਕਿਉਂਕਿ ਜੋ ਜੋ ਵੀ ਕਿਰਦਾਰ ਬੀਰ ਭਾਈ ਨੇ ਲਿਖਿਆ ਸੋ ਜੋ ਜੋ ਵੀ ਕਿਸੇ ਫਿਲਮ ਚ ਵੇਖਿਆ ਤੋ ਸਾਰੇ ਭਾਵੇਂ ਛੰਡਾਏ ਨਹੀਂ ਪਰ ਅਸੀਂ ਸੁਣੇ ਜ਼ਰੂਰ ਹੈ ਅੱਜ ਉਹ ਜਿੰਨੇ ਦਿਨ ਲੋਕਾਂ ਨੇ ਇਹ ਵਿਖਾ ਮਸੌਂ ਚ ਬਹੁਤ ਚੰਗਾ ਲੱਗਿਆ ਬਹੁਤ ਸੋਹਣਾ ਲੱਗਿਆ ਥੈਂਕ ਯੂ ਥੈਂਕ ਯੂ ਵੈਰੀ ਮਚ ਥੈਂਕ ਯੂ ਸਾਰਿਆਂ ਦਾ ਬਹੁਤ ਧੰਨਵਾਦ ਆ ਫਿਰ ਤੋਂ ਸਾਰੀ ਟੀਮ ਨੂੰ ਬਹੁਤ ਬਹੁਤ ਵਾਰਕਾ ਜੰਜੋਤ ਭਾਜੀ ਵੀਰ ਭਾਜੀ ਸਾਰੇ ਜਿੰਨੇ ਵੀ ਇੱਥੇ ਕਾਸਟ ਚ ਖੜੇ ਆ ਉਹ ਸਾਰਿਆਂ ਦਾ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ ਥੈਂਕ ਯੂ ਥੈਂਕ ਯੂ ਸਾਰਿਆਂ ਨੂੰ ਮੰਮੈਂ ਤੁਹਾਨੂੰ ਮੈਂ ਤੁਹਾਨੂੰ ਤੁਹਾਡੀ ਆਵਾਜ਼ ਸੁਣਦੇ ਰਹੇ ਹਾਂ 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 ਮੈਨੂੰ ਕੋਈ ਲੋਸ ਨਹੀਂ ਕਿਹਾ ਦਾ ਕਰੀ ਤੇ ਮੈਨੂੰ ਕੋਈ ਨਹੀਂ ਤੇ ਵਿੱਚ ਦੇਖਿਆ ਆਪਣੇ ਕਿਤਾਬ ਫੀਲਿੰਗਸ ਮੇਰੇ ਫਰਸਟਵਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਅੱਜ ਤੁਸੀਂ ਆਏ ਹੋ ਸਾਡੇ ਨਾਲ ਫਿਲਮ ਦੇਖੀ ਤੇ ਬਹੁਤ ਵਧੀਆ ਲੱਗ ਰਿਹਾ ਮੈਂ ਪਹਿਲੀ ਵਾਰੀ ਇਦਾਂ ਦਾ ਕੈਰੈਕਟਰ ਪਲੇ ਕੀਤਾ ਤੇ ਆll thanks to ਪੀਚ ਜੀ ਜਿਨ੍ਹਾਂ ਨੇ ਇੰਨਾ ਸੋਹਣਾ ਕਿਰਦਾਰ ਲਿਖਿਆ ਤੇ ਮੈਨੂੰ ਨਿਭਾਉਣ ਦਾ ਮੌਕਾ ਮਿਲਿਆ ਮੈਂ ਬਹੁਤ ਖੁਸ਼ ਹਾਂ ਤੇ ਸਾਰਿਆਂ ਦੇ ਰਿਐਕਸ਼ਨਸ ਦੇਖ ਕੇ ਸਾਰਿਆਂ ਨੂੰ ਖੁਸ਼ ਦੇਖ ਕੇ ਮੈਂ ਹੋਰ ਵੀ ਜਾਣਾ ਖੁਸ਼ ਹਾਂ ਸੋ ਆਲ ਥੈਂਕਸ ਟੂ ਦ ਟੀਮ ਐਂਡ ਕੰਗ੍ਰੈਚੁਲੇਸ਼ਨਸ ਟੂ ਦ ਆਡੀਅנס ਐਂਡ ਟੂ ਦ ਇੰਡਸਟਰੀ ਆਪਾਂ ਨੂੰ ਇੱਕ ਨਵਾਂ ਹੀਰੋ ਮਿਲਿਆ ਐਂਡ ਨਵਾਂ ਰਾਈਟਰ ਵੀ ਮਿਲਿਆ ਸੋ ਯਾ ਆਮ ਵੈਰੀ ਵੈਰੀ ਹੈਪੀ ਥੈਂਕ ਯੂ ਥੈਂਕ ਯੂ ਵੈਰੀ ਮਚ ਜਿਹੜੇ ਟੀਮ ਦੋਸਤ ਭਾਈ ਨੂੰ ਕਿਹਾ ਨਹੀਂ ਵੀ ਕਰਦਾ ਡਾਇਲੌਗ ਕਰਾ ਅਜੇ ਤਾਰਾ ਮਿੱਤ ਕੇ ਇੱਥੇ ਆ ਗਈ ਹੁਣ ਅਗਲੀ ਫਿਲਮ ਜਦੋਂ ਡਾਇਲੌਗ ਦਵਾਂਗੇ اگر اگلی فلم کا پہلا سین پی جی ای ایج ہوگا جی العلاج ہو ہے ہاں جی ਇਹ ਲੋਕਾਂ ਨੇ ਸਭ ਤੋਂ ਆਖਰ ਨੂੰ ਕਿਉਂ ਸੁਣਨ ਦਾ ਚੱਪ ਦੇ ਰਹੀਆਂ ਨੰਬਰ ਤੁਹਾਡੇ ਕੋਲ ਆ ਗਿਆ ਮੈਂ ਕੰਪਨੀ ਦੇਗਾ ਇਹ ਲੋਕੋ ਬਹੁਤ ਧੀਰੀ ਖਾਸ ਜ਼ਿੰਦਗੀ ਜਿਹਨਾਂ ਨੂੰ ਜੀ ਸੀ ਲਈ ਜ਼ਰੂਰ ਕਰਦਕਣੀ ਹੈ ਇਹ ਕੁੱਤ ਕਰ ਕੋਈ ਤੁਸੀਂ ਵੀਰ ਸਿੰਘ ਨੂੰ ਦੇਖ ਕੇ ਕਹ ਰਹੇ ਹੋ ਵੀ ਤੁਸੀਂ ਕਨਸੈਪਟ ਦੇਖਣੀ ਹੈ ਜੀ ਮੈਨੂੰ ਮੇਰਾ ਕਾਊਂਟਰ ਆ ਜੀ ਇਹ ਬੰਦੇ ਨੂੰ ਦੇਖ ਕੇ ਤੁਸੀਂ ਕੋਈ ਪੋਸਿਸ਼ਨ ਕਰ ਸਕਦੇ ਹੋ ਪਰ ਮੈਂ ਕੋਈ ਪੋਸਿਸ਼ਨ ਨਹੀਂ ਕਰ ਸਕਦਾ ਪਰ ਆਨਸਰ ਇਜ਼ ਵੀ ਬਸ ਵੀ ਸਿੰਘ ਨਾ ਮੇਰੇ ਕੋਲ ਕੋ ਅਸੀਂ ਹੀ ਰਹੇ ਜੀ ਤੇ ਉਹਨਾਂ ਨੇ ਨੋਟਿਕੀਟ ਕੀਆ ਸੀ ਹਾਂਜੀ ਕਿੰਨਾ ਮਸੂਫ ਕਰਦੇ ਕੋਈ ਮਸੂਫ ਪੱਕੀ ਨਾ ਕੋਈ ਸ਼ੌਂਕ ਨਹੀਂ ਹੈ ਵੀ ਇੱਕ ਅਲੱਗ ਲੈ ਵੋ ਉਹਨਾਂ ਨੇ ਪੰਜਾਬੀ ਮੂਵੀ ਨੂੰ ਆਸਟੇਮ ਦਿੱਤਾ ਵੀ ਇੱਕ ਅਲੱਗ ਪਰਾਂਦੀ ਮੂਵੀ ਆਉਂਦਾ ਹੈ ਮੈਂ ਇਹ ਨਹੀਂ ਕਹਿੰਦੀ ਸਾਡੀ ਮੂਵੀ ਹੈ ਇਹਦੇ ਕਰਕੇ ਕਿਉਂ ਕਹ ਰਿਹਾ ਹੈ ਈਓ ਸੀ ਬਹੁਤ ਦੇਰ ਬਾਅਦ ਇੱਕ ਚਤੂਆਕ ਤਰ੍ਹਾਂ ਦੀ ਵੀ ਦੇਖੀ ਆ ਕਿਉਂਕਿ ਹਰ ਇੱਕ ਕਨਸੈਪਟ ਤੋਂ ਦਾ ਦੀ ਕਮੇਟੀ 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 ਇਹ ਉਸ ਤੋਂ ਪਰੇ ਹਟ ਕੇ ਆਈ ਆ ਜਿਹਦੇ ਲੋਕਾਂ ਨੂੰ ਪੁੱਛਾ ਸਿੱਖਾਂ ਲਈ ਵੀ ਬਸਿਆ ਵੀ ਆਪਣਾ ਲਹਿੰਦਾ ਪੰਜਾਬ ਜੋ ਵੀ ਆ ਉਹਦੇ ਬਾਰੇ ਸਾਰਾ ਕੁਝ ਥੈਂਕ ਯੂ ਸੋਮ ਇੱਕ ਤੁਹਾਡੇ ਗਾਣੇ ਆ ਸਾਡੀ ਆਡੀਅன்ஸ் ਹਮੇਸ਼ਾ ਤਿਆਰ ਰਹਿੰਦੀ ਹੈ ਕਿ ਕਹਿਰਾ ਜਿਆ ਗੀਤ ਹੋ। ਅੱਛਾ ਫਿਲਮ ਦਾ ਹੀ ਗੀਤ ਮੈਂ ਸੁਣਾਉਣਾ ਹੂੰ। ਮੇਰੀ ਕਲ ਸੁਣਦਾ ਨਹੀਂ ਇਹ ਦਿਲ ਚਿੰਦੇ ਰਹਾ ਜਾ ਬਸੋ ਬਾਰ ਹੋ ਗਿਆ ਤੇਰੇ ਨਾਲ ਪਿਆਰ ਹੋ ਗਿਆ ਤੇਰੇ ਨਾਲ ਪਿਆਰ ਹੋ ਗਿਆ ਜਦੋਂ ਦਾ ਦਿਨਾਰ ਹੋ ਗਿਆ ਦਿਲ ਬਸੋ ਬਾਰ ਹੋ ਗਿਆ ਤੇਰੇ ਨਾਲ ਪਿਆਰ ਹੋ ਗਿਆ ਐ ਕਿਹਨਾਂ ਸ਼ਾ ਨੂੰ ਚੇਤੂਕ ਹਿਦੈ ਤੱਕ ਗਾਉਣਾ ਨਹੀਂ ਸੁਣੇ ਆਉਂਦਾ ਇਹਨਾਂ ਮੈਲਾਚ ਬੇਗਾਨੇ ਆ ਕੇ ਸਕਿਆ ਨੇ ਵਸਣਾ ਕਦੋਂ ਤੱਕ ਰਹਿਣਾ ਇਹਨਾਂ ਕਿਹੜੇ ਵੇਲੇ ਠਹਿਣਾ ਮੁਸ਼ਕਤਾਂ ਨਾਲ ਪਾਏ ਜਿਹੜੇ ਜਾਵਣਾ ਸਜਾਏ ਜਿਹੜੇ ਸਦਾਨ ਤੂੰ ਇਨਾਚ ਸੁਹਾਵਣਾ ਡੇਰਾ ਜੱਗ ਦਾ ਮੱਲਾ ਤੇਰਾ ਅੱਖ ਦਾ ਮੱਲਾ ਉੱਪਰ ਦੇ ਸੂਰ ਚਾਨਣ ਨਾਲ ਉੱਟ ਕੂਟ ਜਾਵਣਾ ਉੱਪਰ ਦੇ ਸੂਰ ਚਾਨਣ ਨਾਲ ਉੱਟ ਕੂਟ ਜਾਵਣਾ ਥੈਂਕ ਯੂ ਥੈਂਕ ਯੂ Thank you. Thank Thank you. Thank you. Thank, you. thank you.